ਮਗਨ ਅੰਮਲ ਦਰੀਆ ਆਇਆ ਜੇ ਆਇਆ ਤੇ ਬੋਏ ਨੂੰ ਪਤਾ ਨਹੀਂ ਲੱਗਾ ਕਿਹੜਾ ਅਣਸ਼ਤ ਗੋਲੀਆਂ ਮਾਰ ਕੇ ਪਿਆ ਵਾ ਉਹ ਹਨ ਮਗਨ ਮੋਟਰਸਾਈਕਲ ਤੇ ਆਏ ਦੋ ਜਣੇ ਨੂੰ ਗੋਲੀਆਂ ਮਾਰ ਕੇ ਜਾਂਦੇ ਇਹਨੂੰ ਕੋਈ ਅਨਨੋਣ ਬੰਦਿਆਂ ਨੇ ਗੋਲੀ ਮਾਰਦੀ ਤੇ ਇੱਥੇ ਸਿਵਲ ਹਸਪਤਾਲ ਆਇਆ ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਆਂ ਕੀ ਗੱਲ ਫਤ ਮੇਰਾ ਨਾਮ ਰਮੇਸ਼ ਕੁਮਾਰ ਟਿਊਬ ਕੀ ਗੱਲ ਚੱਲੇ ਬੱਚਾ ਵਿਆਹ ਥੋੜਾ ਜਿਹਾ ਘੁੰਮਣ ਫਿਰਦਾ ਮੈਂ ਡੜੀ ਆਏ ਹੋਏ ਇੱਦੋਂ ਆਇਆ ਤੇ ਕੋਈ ਨੂੰ ਪਤਾ ਨਹੀਂ ਲੱਗਿਆ ਕਿਹੜਾ ਅਨਸ਼ਾ ਦਾ ਗੋਲੀਆਂ ਮਾਰ ਕੇ ਗਿਆ ਵਾ ਪੂਰੀਆਂ ਮਾਰ ਗਿਆ ਮੈਂ ਉੱਥੇ ਡਿਪਲੋਏ ਕਰ ਦਿੱਤਾ ਤੇ ਦਿੱਤੀ ਨੂੰ ਬੋਏ ਲੱਗ ਗਿਆ ਕਿ ਇਹ ਕੀ ਲਾਜ ਹੈ ਉਮਰ ਕਿੰਨੀ ਹੈ ਉਮਰ 25 ਸਾਲ ਹੈ ਨਹੀਂ ਕੁਵਾਰਾ ਬਾਜੀ ਅੱਛਾ ਤਾਂ ਇਹ ਦੇਖੋ ਜੀ ਮੇਰਾ ਬਦਲਾਂ ਮੈਂ ਕੋਲ ਨੇ ਮੈਨੂੰ ਕੁਝ ਚੰਗਾ ਲੱਗਦਾ ਜੀ ਬਾ ਕਿੰਸਾ ਆਪ ਚਾਹੀਦਾ ਬੰਦੇ ਕਿਹੜੇ ਆ ਮੈਨੂੰ ਪਤਾ ਲੱਗੇ ਨਾ ਪਵਾਨੀ ਮੈਂ ਤਾਂ ਤੁਹਾਡੇ ਤੁਹਾਡੇ ਨਾਲ ਡਿਊਟੀ ਤੇ ਰਹਿਣਾ ਮੈਨੂੰ ਕਿਹਨੇ ਕੁਝ ਦੱਸਣਾ ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ ਜੇ ਨਾ ਮੈਨੂੰ ਪਤਾ ਵਾ ਕੀ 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 ਲੜਾਈ ਮੈਂ ਬੋਲ ਸੁਣਾ ਸੋਚਣਾ ਕਿੱਥੇ ਦਿੱਤੀ ਤੁਸੀਂ ਦੇ ਸਕਦੇ ਵੀਰੇ ਪਤਾ ਨਹੀਂ ਕਿੰਨੇ ਗਏ ਕਿ ਨਹੀਂ ਗਏ ਕਿੰਨੇ ਕੋਈ ਦੀ ਕਰਵਾਇ ਜੀ ਤੇ ਮੇਰੇ ਨਾਲ ਸਾਰਾ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ ਕੀ ਲਾਗੇ ਵੀਦਾ ਲਾਗੇ ਪੁਰਾਣੇ ਇੱਕ ਵਾਰ ਇਹਨੇ ਇੱਕ ਵਾਰ ਹਾਂ ਕਿਥੇ ਕੇ ਹੈ ਕਿ ਤੇ ਜਾਗਦੀ ਹੈ ਮਲੇ ਦੀ ਸੀ ਅੱਛਾ ਮਲੇ ਮਲੇ ਮਹੱਲਾ ਦਾ ਖੇਤਰੀ ਆਪਣਾ ਲੱਗਾ ਪਤਾ ਕੱਥੇ ਪੰਦੀ ਹੈ ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ ਗੋਲੀਆਂ ਮਾਰ ਕੇ ਗਾਂਦੇ ਕੀ ਕਰਾਂ ਚਾਹੋ ਜਦਾ ਸ਼ਰੀਆ ਵੀ ਦਸ ਤੱਕ ਹੀ ਹੁੰਦੇ ਤੱਕ ਮੈਂ ਵੀ ਆ ਮੈਂ ਦੰਦਾ ਨਾ ਮੈਂ ਕੀ ਕਹ ਦੱਸ ਕਰ ਦੱਸਾਂਗੀ ਅਗਰਾਂ ਮੈਨੂੰ ਸਮਝਦੇ ਲੱਗਦੀ ਮੇਰਾ ਪੁੱਤ ਗਵਾਤਾ ਹੈ ਤੇ ਰੱਬਾ ਤੇਰਾ ਧੰਨਵਾਦ ਹੈ ਤੁਹਾੰਦਾ ਸੋ ਕੀ ਮਾਮਲਾ ਸਰ ਕੀ ਗੱਲਬਾਤ ਹੋਈ ਹੈ ਇਹ ਹੁਣੇ ਇਨਫੋਰਮੇਸ਼ਨ ਆਈ ਹੈ ਵਿਨੇ ਕੁਮਾਰ ਪੁੱਤਰ ਹਮੇਸ਼ ਕੁਮਾਰ ਆ ਇਹਨੂੰ ਕੋਈ ਅਨਨੋਨ ਬੰਦੇ ਨੇ ਗੋਲੀ ਮਾਰਦੀ ਹੈ ਤੇ ਇੱਥੇ ਸਿਵਲ ਹਸਪਤਾਲ ਆਇਆ ਹੈ ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ ਕਿਹੜੇ ਇਲਾਕੇ ਦੇ ਵਿੱਚ ਸਾਰੇ ਮਾਰਦਾ ਸੀ ਇਹ ਤਾਂ ਖੇਤਰੀ ਮਹੱਲੇ ਜੇ ਵਾਦਤ ਹੋਈ ਹੈ ਤੇ ਕੀ ਆਪਣੀ ਸਰ ਹੁਣ ਕਰ ਲੋ ਇਹ ਕੇਸ ਡਿਸਕਰਡ ਕਰਕੇ ਤਰਤੀਸ਼ ਕਰਦੇ ਨੇ ਸਰ ਮੈਂ ਕੀ ਮਾਮਲਾ ਪੁੱਛਿਆ ਹੈ ਇਹ ਕੋਈ ਮੋਰਸਲ ਤੇ ਆਇਆ ਹੈ ਇਸ ਨੂੰ ਬਾਕੀ ਵੈਰੀਫਾਈ ਕਰਦੇ ਹਾਂ ਜਿੱਤੇ ਆਇਆ ਹੈ ਮੋਕਲ दिल्ली क्राइम नेशनल न्यूज़ नजर सफर